ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਬੋਲਣਾ ਹੈ। ਆਓ ਆਪਾਂ ਸਾਖੀ ਸਰਵਣ ਕਰੀਏ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ। ਗੁਰੂ ਪਾਤਸ਼ਾਹ ਇੱਕ ਦਿਨ ਸੰਸਾਰ ਨੂੰ ਤਾਰਦੇ ਤਾਰਦੇ ਇੱਕ ਨਗਰ, ਜਿਸ ਦਾ ਨਾਮ ਹੈ ਦੇਵਗੰਧਾਰ ਨਗਰ ਵਿੱਚ ਪਹੁੰਚੇ ਹਨ। ਉਸ ਨਗਰ ਦਾ ਰਾਜਾ ਇੱਕ ਰਾਖਸ਼ ਦੇਵਲੂਤ ਸੀ। ਜਦ ਗੁਰੂ ਜੀ ਇੱਕ ਪਹਾੜ ਦੇ ਪਾਸ ਪਹੁੰਚੇ ਹਨ, ਉੱਥੇ ਗੁਰੂ ਜੀ ਕਹਿਣ ਲੱਗੇ, ਮਰਦਾਨਾ ਜੀ, ਆਪਾਂ ਇੱਥੇ ਹੀ ਆਸਣ ਕਰਨਾ ਹੈ, ਕੋਈ ਰਮਣੀਕ ਜਿਹੀ ਜਗ੍ਹਾ ਦੇਖੋ। ਉਸ ਵੇਲੇ ਉੱਥੇ ਇੱਕ ਬੜਾ ਹੀ ਸੁੰਦਰ ਇੱਕ ਪਿੱਪਲ ਦਾ ਪੇੜ ਹੈ, ਬਰਗਦ ਦਾ ਪੇੜ ਹੈ। ਗੁਰੂ ਪਾਤਸ਼ਾਹ ਜੀ ਨੇ ਉੱਥੇ ਬੈਠ ਕੇ ਆਪਣਾ ਆਸਣ ਕੀਤਾ ਹੈ। ਉਸ ਵੇਲੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, 3 ਦਿਨ ਹੋ ਗਏ ਪਾਤਸ਼ਾਹ, ਨਾ ਹੀ ਤਾਂ ਆਪਾਂ ਕੁਛ ਖਾਧਾ ਹੈ, ਨਾ ਹੀ ਕੁਛ ਪੀਤਾ ਹੈ ਮਹਾਰਾਜ, ਮੈਨੂੰ ਤਾਂ ਬੜੀ ਭੁੱਖ ਲੱਗੀ ਹੈ ਪਾਤਸ਼ਾਹ। ਗੁਰੂ ਜੀ ਨੇ ਕਿਹਾ, ਮਰਦਾਨਾ ਜੀ, ਇਹ ਨਗਰ ਵੀ ਕੌਡੇ ਰਾਖਸ਼ ਵਰਗਾ ਹੀ ਹੈ, ਜਿਸ ਨੇ ਤੈਨੂੰ ਤਿਲ ਦੇ ਤਪਦੇ ਕੜਾਹੀ ਵਿੱਚ ਪਾ ਦਿੱਤਾ ਸੀ। ਹੁਣ ਜੇ ਤੇਰੀ ਮਰਜ਼ੀ ਹੈ ਤਾਂ ਇਸ ਨਗਰ ਵਿੱਚ ਚਲਿਆ ਜਾ, ਕੁਝ ਖਾ ਪੀ ਆ। ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸੜ ਜਾਵੇ ਮਹਾਰਾਜ ਇਹ ਨਗਰ, ਮੈਂ ਹੁਣ ਇਸ ਵਿੱਚ ਨਹੀਂ ਜਾਣਾ ਜਾਵਾਂਗਾ। ਗੁਰੂ ਜੀ ਨੇ ਹੱਸ ਕੇ ਕਿਹਾ, ਇਸ ਨਗਰ ਵਿੱਚ ਜਾਣ ਤੋਂ ਬਿਨਾਂ ਕੰਮ ਨਹੀਂ ਬਣੇਗਾ, ਇਸ ਕਰਕੇ ਅੱਜ ਤੂੰ ਜ਼ਰੂਰ ਚਲਿਆ ਜਾ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਨੂੰ ਰਾਖਸ਼ ਪਾਸੋਂ ਕਿਉਂ ਮਰਵਾਉਂਦੇ ਹੋ? ਆਪ ਹੀ ਮਾਰ ਦਿਓ। ਉਸ ਵੇਲੇ ਇਸ ਤਰ੍ਹਾਂ ਦੀਆਂ ਗੱਲਾਂ ਗੁਰੂ ਪਾਤਸ਼ਾਹ ਨਾਲ ਮਰਦਾਨਾ ਜੀ ਕਰਨ ਲੱਗੇ ਹਨ। ਉਸੇ ਹੀ ਵੇਲੇ ਉਧਰੋਂ ਰਾਖਸ਼ ਵਾਲਾ ਰਾਜਾ ਆਪਣੇ ਰਾਖਸ਼ਾਂ ਨਾਲ ਸ਼ਿਕਾਰ ਖੇਡਣ ਵਾਸਤੇ ਇੱਕ ਭਿਆਨਕ ਫੌਜ ਲੈ ਕੇ ਆ ਗਿਆ ਹੈ। ਰਾਖਸ਼ਾਂ ਦੇ ਬੜੇ ਵੱਡੇ ਵੱਡੇ ਕੱਦ, ਰੰਗ ਕਾਲੇ, ਮੂੰਹ ਦੇ ਵਿੱਚੋਂ ਲੰਬੇ ਲੰਬੇ ਚਿੱਟੇ ਦੰਦ ਬਾਹਰ ਨਿਕਲੇ ਹੋਏ ਸਨ। ਨਾਸਾਂ ਤੇ ਮੂੰਹ ਦੇ ਜਿਹੜੇ ਛੇਕ ਹਨ, ਉਹ ਖੂਹ ਵਾਂਗੂ ਵੱਡੇ ਵੱਡੇ ਹਨ। ਅੱਖਾਂ ਲਾਲ ਲਹੂ ਵਰਗੀਆਂ, ਗਲ ਹੱਡਾਂ ਦੀ ਮਾਲਾ ਪਾਈ ਹੋਈ ਹੈ। ਜਦ ਇਹ ਭਿਆਨਕ ਰੂਪ ਫੌਜ ਦਾ ਮਰਦਾਨੇ ਨੇ ਵੇਖਿਆ ਤੇ ਡਰ ਗਿਆ।
ਉਸ ਦੇ ਸਾਹ ਸੁੱਕ ਗਏ। ਕਹਿਣ ਲੱਗਾ, ਮਹਾਰਾਜ, ਹੁਣ ਜਿਉਣਾ ਔਖਾ ਹੋ ਗਿਆ ਹੈ, ਇਉਂ ਲੱਗਦਾ ਹੈ ਜਿਵੇਂ ਆਪਾਂ ਨੂੰ ਅੱਜ ਹੀ ਮਾਰ ਦੇਣਗੇ। ਜੇ ਕੋਈ ਉਪਾਅ ਹੋ ਸਕਦਾ ਹੈ ਤਾਂ ਮਹਾਰਾਜ ਕਰ ਲਵੋ, ਨਹੀਂ ਤਾਂ ਇਹਨਾਂ ਨੇ ਆਪਾਂ ਨੂੰ ਹੁਣੇ ਹੀ ਮਾਰ ਕੇ ਖਾ ਜਾਣਾ ਹੈ। ਮਰਦਾਨੇ ਨੂੰ ਇਸ ਤਰ੍ਹਾਂ ਦੇ ਭੈਭੀਤ ਹੋਇਆ ਵੇਖ ਕੇ ਗੁਰੂ ਜੀ ਨੇ ਕਿਹਾ, ਮਰਦਾਨਾ ਜੀ, ਕਰਤਾਰ ਕਰਤਾਰ ਜਪੀ ਜਾਓ ਤੇ ਮਨ ਵਿੱਚ ਧੀਰਜ ਰੱਖੋ, ਤਮਾਸ਼ਾ ਵੇਖੀ ਜਾਓ, ਕਰਤਾਰ ਦੀ ਖੇਡ ਵਰਤ ਜਾਣੀ ਹੈ। ਇਤਨੇ ਨੂੰ ਰਾਖਸ਼ਾਂ ਦੇ ਰਾਜੇ ਨੇ ਇਹਨਾਂ ਨੂੰ ਵੇਖ ਕੇ ਰਾਖਸ਼ਾਂ ਨੂੰ ਆਖਿਆ, ਇੱਕ ਮਨੁੱਖ ਦਾ ਮਾਸ ਖਾਣ ਨੂੰ ਅੱਜ ਬੜੇ ਚਿਰ ਪਿੱਛੋਂ ਮਿਲਿਆ ਹੈ। ਜਾਓ, ਉਹ ਤਿੰਨ ਮਨੁੱਖ ਜੋ ਪਹਾੜ ਪਾਸ ਬੈਠੇ ਹੋਏ ਹਨ, ਉਹਨਾਂ ਨੂੰ ਫੜ ਕੇ ਲਿਆਓ। ਆਪਣੇ ਰਾਜੇ ਦਾ ਹੁਕਮ ਸੁਣ ਕੇ ਤਿੰਨ ਰਾਖਸ਼ ਗੁਰੂ ਜੀ ਦੇ ਪਾਸ ਆਏ ਹੈ। ਉਹ ਅੰਨ੍ਹੇ ਹੋ ਗਏ, ਉਹਨਾਂ ਨੂੰ ਰਸਤਾ ਵੀ ਨਹੀਂ ਦਿਸ ਰਿਹਾ ਕਿੱਧਰ ਜਾਣਾ ਹੈ। ਤਦ ਇਸ ਤਰ੍ਹਾਂ ਵਿਆਕੁਲ ਹੋ ਕੇ ਰਾਖਸ਼ ਪਿੱਛੇ ਮੁੜ ਕੇ ਤਾਂ ਉਹਨਾਂ ਨੇ ਰਾਜੇ ਨੂੰ ਦੱਸਣਾ ਕੀਤਾ। ਉਹਨਾਂ ਨੇ ਸਾਰੀ ਵਾਰਤਾ ਰਾਜੇ ਨੂੰ ਦੱਸੀ ਤਾਂ ਉਸਨੇ ਗੁੱਸੇ ਨਾਲ ਕਿਹਾ, ਉੱਥੇ ਜਾ ਕੇ ਤੁਹਾਡੀਆਂ ਅੱਖਾਂ ਨੂੰ ਕੀ ਹੋ ਗਿਆ ਸੀ? ਰਾਜੇ ਨੇ ਫਿਰ ਤਿੰਨ ਆਦਮੀ ਹੋਰ ਭੇਜੇ ਜੋ ਦੌੜ ਕੇ ਗੁਰੂ ਜੀ ਕੋਲ ਪਹੁੰਚੇ ਹਨ। ਉਹ ਵੀ ਪਹਿਲਾਂ ਵਾਂਗੂ ਹੀ ਅੰਨ੍ਹੇ ਹੋ ਗਏ। ਉਹਨਾਂ ਨੇ ਰਾਜੇ ਨੂੰ ਆਣ ਕੇ ਦੱਸਿਆ, ਮਹਾਰਾਜ, ਜਦ ਅਸੀਂ ਉਹਨਾਂ ਦੇ ਨੇੜੇ ਜਾਂਦੇ ਹਾਂ ਤਾਂ ਅਸੀਂ ਅੰਨ੍ਹੇ ਹੋ ਜਾਂਦੇ ਹਾਂ, ਤਦ ਪਿੱਛੇ ਹਟ ਜਾਂਦੇ ਹਾਂ, ਸਾਨੂੰ ਦਿਸਣ ਲੱਗ ਪੈਂਦਾ ਹੈ। ਇਹ ਅਚਰਜ ਗੱਲ ਸੁਣ ਕੇ ਰਾਜਾ ਸਮਝ ਵਿੱਚ ਨਹੀਂ ਆਉਂਦਾ ਕਿ ਇਹ ਤੁਸੀਂ ਕੀ ਕਹਿ ਰਹੇ ਹੋ। ਇਸ ਤਰ੍ਹਾਂ ਦੀ ਜਦ ਰਾਜੇ ਨੇ ਸੱਤ ਵਾਰ ਤਿੰਨ ਤਿੰਨ ਆਦਮੀ ਭੇਜੇ ਹਨ, ਹੈਰਾਨ ਹੋ ਕੇ ਉਸ ਨੇ ਆਪਣੇ ਮੰਤਰੀ ਨੂੰ ਪੁੱਛਿਆ ਕਿ ਇਹ ਕੀ ਕੌਤਕ ਹੈ? ਸੱਤ ਵਾਰ ਆਦਮੀ ਭੇਜੇ ਹਨ, ਪਰ ਕੋਈ ਉਹਨਾਂ ਨੂੰ ਫੜ ਕੇ ਨਹੀਂ ਲਿਆ ਸਕਿਆ। ਮੰਤਰੀ ਨੇ ਕਿਹਾ, ਰਾਜਾ ਜੀ, ਇਹ ਕੋਈ ਕਲਾਵਾਨ ਜਾਪਦਾ ਹੈ, ਜੇਕਰ ਹੁਕਮ ਕਰੋ ਤਾਂ ਮੈਂ ਆਪ ਜਾ ਕੇ ਵੇਖਾਂ। ਰਾਜੇ ਦੀ ਆਗਿਆ ਲੈ ਕੇ ਮੰਤਰੀ ਬੜੀ ਸ਼ਰਧਾ ਧਾਰ ਕੇ ਗੁਰੂ ਜੀ ਦੇ ਵੱਲ ਤੁਰ ਪਿਆ ਹੈ। ਸੰਗਤ ਜੀ, ਹੱਥ ਜੋੜ ਕੇ ਅਰਦਾਸ ਕਰਦਾ ਹੋਇਆ ਆਪ ਜੀ ਪਾਸ ਆਣ ਕੇ ਚਰਨਾਂ ਵਿੱਚ ਮੱਥਾ ਟੇਕਿਆ ਹੈ ਤੇ ਬੈਠ ਗਿਆ ਤੇ ਬੇਨਤੀ ਕਰਕੇ ਪੁੱਛਿਆ, ਮਹਾਰਾਜ ਸਾਈਂ ਫਕੀਰ, ਤੁਸੀਂ ਕੌਣ ਹੋ, ਤੁਹਾਡਾ ਕੀ ਨਾਮ ਹੈ ਅਤੇ ਤੁਸੀਂ ਕਿੱਥੋਂ ਚੱਲ ਕੇ ਆਏ ਹੋ, ਅੱਗੇ ਕਿੱਥੇ ਜਾਓਗੇ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਨਿਰੰਕਾਰੀ ਹੈ, ਵਿਰਾਗ ਧਾਰਨ ਕਰਕੇ ਆਪਣੀ ਮੌਜ ਵਿੱਚ ਵਿਚਰ ਰਹੇ ਹਾਂ। ਵਜ਼ੀਰ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਤੁਹਾਡੇ ਨਗਰ ਵਿੱਚ ਕਰਤਾਰ ਆਪ ਆਇਆ ਹੈ, ਸ਼ਰਧਾ ਧਾਰ ਕੇ ਉਹਨਾਂ ਦੀ ਸ਼ਰਨ ਪਵੋ, ਤੁਹਾਡਾ ਨਿਸਤਾਰਾ ਹੋ ਜਾਵੇਗਾ। ਦੇਵਲੂਤ ਨੇ ਵਜ਼ੀਰ ਨੂੰ ਕਿਹਾ, ਮਨੁੱਖ ਮੇਰੀ ਖੁਰਾਕ ਹੈ, ਮੈਨੂੰ ਉਹ ਮਨੁੱਖ ਚਾਹੀਦੇ ਹਨ। ਤੇਰੀ ਗੱਲ ਮੰਨ ਕੇ ਉਹਨਾਂ ਦੀ ਸ਼ਰਨ ਵਿੱਚ ਮੈਂ ਨਹੀਂ ਜਾ ਸਕਦਾ। ਮੈਂ ਆਪ ਰਾਜਾ ਹਾਂ, ਵੇਖਦਾ ਹਾਂ। ਉਸ ਵੇਲੇ ਉਹ ਰਾਜਾ ਜਦ ਦੇਵਲੂਤ ਸਾਰੇ ਰਾਖਸ਼ਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਵੱਲ ਆਇਆ ਤਾਂ ਗੁਰੂ ਜੀ ਦੇ ਨੇੜੇ ਆਉਣ ਤੇ ਇੱਕ ਮੰਤਰੀ ਤੋਂ ਬਿਨਾਂ ਸਾਰੇ ਹੀ ਅੰਨ੍ਹੇ ਹੋ ਗਏ ਹਨ। ਇਹ ਕੌਤਕ ਵੇਖ ਕੇ ਦੇਵਲੂਤ ਨੇ ਕਿਹਾ ਹੈ, ਮੰਤਰੀ, ਐਸਾ ਤੂੰ ਕਹਿੰਦਾ ਸੀ ਵੈਸੇ ਹੀ ਪੂਰਨ ਪੁਰਖ ਹਨ। ਹੁਣ ਜੇ ਇਹ ਕਿਰਪਾ ਕਰਕੇ ਦਰਸ਼ਨ ਦੇਣ ਤਾਂ ਮੈਂ ਇਹਨਾਂ ਦੀ ਚਰਨਾਂ ਸ਼ਰਨ ਲੈ ਕੇ ਸਦਾ ਸੇਵਾਦਾਰ ਬਣ ਜਾਵਾਂਗਾ। ਜਦੋਂ ਵਜ਼ੀਰ ਨੇ ਸਮਝ ਲਿਆ ਕਿ ਰਾਜਾ ਸ਼ਰਧਾਵਾਨ ਹੋ ਗਿਆ ਹੈ, ਇਸ ਦੇ ਮਨ ਵਿੱਚ ਕੋਈ ਮੈਲ ਨਹੀਂ ਰਹੀ ਹੈ, ਤਾਂ ਉਸਨੇ ਗੁਰੂ ਜੀ ਪਾਸ ਜਾ ਕੇ ਬੇਨਤੀ ਕੀਤੀ ਹੈ, ਮਹਾਰਾਜ, ਰਾਜੇ ਨੂੰ ਹੁਣ ਪ੍ਰਤੀਤ ਆ ਗਈ ਹੈ, ਇਸ ਤੇ ਕਿਰਪਾ ਕਰਕੇ ਦ੍ਰਿਸ਼ਟੀ ਕਰਕੇ ਦਰਸ਼ਨ ਦਿਓ ਮਹਾਰਾਜ। ਗੁਰੂ ਜੀ ਨੇ ਕਿਹਾ, ਰਾਜਾ, ਆਖ ਆਖ ਵਾਹਿਗੁਰੂ, ਅੱਖਾਂ ਖੋਲ੍ਹ, ਉਸ ਵੇਲੇ ਅਸੀਂ ਤੇਰੇ ਪਾਸ ਹੀ ਬੈਠੇ ਹਾਂ। ਰਾਜੇ ਨੇ ਜਦ ਹੀ ਬਚਨ ਸੁਣਿਆ ਤਾਂ ਉਸ ਦੇ ਨੇਤਰ ਖੁੱਲ੍ਹ ਗਏ। ਉਸ ਨੂੰ ਗੁਰੂ ਜੀ ਚਰਨਾਂ ਵਿੱਚ ਸਿਰ ਰੱਖ ਕੇ ਬੇਨਤੀ ਕੀਤੀ ਹੈ, ਮੈਂ ਆਪ ਜੀ ਦੀ ਜੋ ਅਵਗਿਆ ਕੀਤੀ ਹੈ ਉਸ ਦੀ ਮੈਨੂੰ ਮਾਫੀ ਦੇ ਦਿਓ ਅਤੇ ਮੇਰੇ ਨਾਲ ਨਗਰ ਵਿੱਚ ਚੱਲ ਕੇ ਨਿਵਾਸ ਕਰੋ ਪਾਤਸ਼ਾਹ। ਉਸ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਉਸ ਦੇ ਘਰ ਚਲੇ ਗਏ। ਦੇਵਲੂਤ ਨੇ ਆਪ ਜੀ ਦਾ ਇੱਕ ਸੁੰਦਰ ਮੰਦਰ ਵਿੱਚ ਨਿਵਾਸ ਕਰਾ ਕੇ ਬਹੁਤ ਸੇਵਾ ਕੀਤੀ ਹੈ। ਦੇਵਲੂਤ ਨੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਆਪਣੇ ਘਰ ਨਿਵਾਸ ਕਰਾ ਕੇ ਛਕਣ ਵਾਸਤੇ ਫਲ, ਮੇਵੇ, ਹੋਰ ਪਦਾਰਥ ਭੇਟਾ ਕਰਕੇ ਬੇਨਤੀ ਕੀਤੀ, ਮਹਾਰਾਜ, ਛਕਣਾ ਕਰੋ। ਗੁਰੂ ਜੀ ਨੇ ਕਿਹਾ, ਜੇਕਰ ਪਹਿਲਾਂ ਤੂੰ ਸਾਡੀ ਇੱਕ ਗੱਲ ਮੰਨ ਲਵੇਂਗਾ ਤਾਂ ਹੀ ਅਸੀਂ ਤੇਰਾ ਭੋਜਨ ਛਕਾਂਗੇ। ਤੁਸੀਂ ਰਾਖਸ਼ ਲੋਕ ਹੋ, ਜੀਵ ਹੱਤਿਆ ਕਰਨ ਵਾਲੇ ਹੋ। ਦੇਵਲੂਤ ਨੇ ਕਿਹਾ, ਸੰਤ ਜੀ, ਜਿਵੇਂ ਹੁਕਮ ਕਰੋਗੇ ਮੈਂ ਉਸ ਤਰ੍ਹਾਂ ਹੀ ਮੰਨਾਂਗਾ। ਗੁਰੂ ਜੀ ਨੇ ਕਿਹਾ, ਪਹਿਲਾਂ ਮਾਸ ਖਾਣਾ ਛੱਡੋ, ਜਿਸ ਵਾਸਤੇ ਤੁਸੀਂ ਜੀਵ ਹੱਤਿਆ ਕਰਦੇ ਹੋ। ਨਾਮ ਜਪਣਾ ਕਰੋ, ਜਿਸ ਨਾਲ ਤੁਹਾਡਾ ਲੋਕ ਪਰਲੋਕ ਸੁਧਰੇਗਾ। ਬਹੁਤ ਸਮਾਂ ਹੋ ਗਿਆ, ਰਾਖਸ਼ਾਂ ਦੀ ਕੁਲ ਵਿੱਚ ਹਰਨਾਕਸ਼ ਦੇ ਘਰ ਪੈਦਾ ਹੋਏ ਪੁੱਤਰ ਪ੍ਰਹਲਾਦ ਨੇ ਨਾਮ ਜਪਿਆ ਸੀ, ਜਿਸ ਦੀ ਪ੍ਰਮਾਤਮਾ ਨੂੰ ਦੋਹਾਂ ਲੋਕਾਂ ਵਿੱਚ ਪੈਜ ਰੱਖੀ। ਇਹ ਗੱਲ ਅੱਜ ਵੀ ਪ੍ਰਸਿੱਧ ਚੱਲੀ ਆ ਰਹੀ ਹੈ। ਰਾਵਣ ਤੇ ਵਿਭੀਖਣ ਦੋਵੇਂ ਭਾਈ ਸਨ। ਰਾਵਣ ਨੇ ਸ਼੍ਰੀ ਰਾਮਚੰਦਰ ਜੀ ਨੇ ਮਾਰ ਕੇ ਵਿਭੀਖਣ ਨੂੰ ਆਪਣਾ ਭਗਤ ਜਾਣ ਕੇ ਲੰਕਾ ਦਾ ਰਾਜ ਦਿੱਤਾ ਸੀ। ਤੂੰ ਵੀ ਵਿਭੀਖਣ ਵਾਂਗੂ ਸ਼ਰਧਾ ਨਾਲ ਭਗਤੀ ਕਰ ਤੇ ਨਾਮ ਜਪ। ਤੁਸੀਂ ਜਿਹੜੇ ਜੀਵ ਹੱਤਿਆ ਦੇ ਪਾਪ ਕਰਦੇ ਹੋ, ਉਹਨਾਂ ਦੇ ਕਾਰਨ ਤੁਸੀਂ ਨਰਕ ਭੋਗੋਗੇ ਤੇ ਦੁੱਖ ਪਾਵੋਗੇ। ਨਾਮ ਤੋਂ ਬਿਨਾਂ ਉੱਥੇ ਤੁਹਾਡੀ ਹੋਰ ਕਿਸੇ ਨੇ ਰੱਖਿਆ ਨਹੀਂ ਕਰਨੀ। ਗੁਰੂ ਜੀ ਦੀਆਂ ਇਹ ਉਪਦੇਸ਼ ਗੱਲਾਂ ਸੁਣ ਕੇ, ਬਚਨ ਸੁਣ ਕੇ ਰਾਜਾ ਤੇ ਉਹਦਾ ਵਜ਼ੀਰ ਦੋਵੇਂ ਆਪ ਜੀ ਦੇ ਚਰਨਾਂ ਵਿੱਚ ਡਿੱਗ ਪਏ, ਮੱਥਾ ਟੇਕਿਆ ਤੇ ਕਹਿਣ ਲੱਗੇ, ਅਸੀਂ ਤੁਹਾਡੇ ਹਰ ਹੁਕਮ ਨੂੰ ਮੰਨਾਂਗੇ। ਦੇਵਲੂਤ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜਾ ਹੁਣ ਤੂੰ ਭੋਜਨ ਤਿਆਰ ਕਰ। ਤਦ ਮੈਂ ਭੋਜਨ ਤਿਆਰ ਕਰਕੇ ਦਿੱਤਾ ਤਾਂ ਗੁਰੂ ਜੀ ਨੇ ਅੱਧਾ ਪ੍ਰਸ਼ਾਦ ਆਪ ਛਕਿਆ ਤੇ ਬਾਕੀ ਦਾ ਅੱਧਾ ਰਾਜੇ ਦੇ ਉਸ ਮੰਤਰੀ ਨੂੰ ਛਕਣ ਵਾਸਤੇ ਦੇ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪ੍ਰਸ਼ਾਦ ਛਕਣ ਨਾਲ ਉਹਨਾਂ ਦਾ ਉਧਾਰ ਹੋ ਗਿਆ, ਉਹਨਾਂ ਦੇ ਕਪਾਟ ਖੁੱਲ੍ਹ ਗਏ, ਤਤਕਾਲ ਖੁੱਲ੍ਹ ਗਏ ਤੇ ਮੁਕਤੀ ਦੇ ਅਧਿਕਾਰੀ ਹੋ ਗਏ। ਗੁਰੂ ਜੀ ਨੇ ਉੱਥੇ ਕੁਝ ਸਮਾਂ ਨਿਵਾਸ ਰੱਖਿਆ, ਸਾਰੇ ਰਾਖਸ਼ਾਂ ਨੂੰ ਨਾਮ ਜਪਣ ਵਿੱਚ ਲਾ ਕੇ ਗੁਰਸਿੱਖੀ ਬਖਸ਼ੀ ਅਤੇ ਗੁਰਮਰਿਆਦਾ ਸਿਖਾਈ। ਗੁਰੂ ਦਾ ਨਾਮ ਜਪਣ ਦਾ ਕਿਵੇਂ ਜਪਣਾ ਹੈ, ਸਾਰੀ ਵਿਧੀ ਸਿਖਾਈ ਹੈ। ਉਪਰੰਤ ਜਦੋਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਦੇਵਲੂਤ ਨੂੰ ਕਿਹਾ, ਰਾਜਾ ਦੇਵਲੂਤ, ਅਸਾਂ ਹੁਣ ਇੱਥੋਂ ਜਾਣਾ ਹੈ ਮਹਾਰਾਜ, ਤੁਸਾਂ ਹੁਣ ਇੱਥੇ ਮੇਰੇ ਕੋਲੇ ਹੋਰ ਕੁਝ ਟਾਈਮ ਰੁਕੋ। ਦੇਵਲੂਤ ਨੇ ਕਿਹਾ, ਮਹਾਰਾਜ, ਮੇਰੇ ਨਾਲੋਂ ਤਾਂ ਹੁਣ ਇਸ ਮਿੱਟੀ ਵੀ ਚੰਗੀ ਹੈ, ਕਿਉਂਕਿ ਮੇਰੇ ਵਿੱਚ ਇੱਕ ਤਿਲ ਤੋੜਨ ਦੀ ਵੀ ਸ਼ਰਧਾ ਨਹੀਂ ਹੈ। ਤੁਸੀਂ ਜੋ ਮੈਨੂੰ ਗਿਆਨ ਬਖਸ਼ਿਆ ਹੈ, ਹੁਣ ਮੇਰੇ ਅੰਦਰੋਂ ਪਾਪ ਕਰਨ ਦੀ ਬਿਲਕੁਲ ਵੀ ਸ਼ਰਧਾ ਨਹੀਂ ਰਹੀ ਹੈ। ਅੱਜ ਤੋਂ ਬਾਅਦ ਮੈਂ ਤੁਹਾਡਾ ਹੁਕਮ ਮੰਨ ਕੇ ਤੁਹਾਡੀ ਸੰਗਤ ਕਰਾਂਗਾ, ਤੁਹਾਡਾ ਨਾਮ ਜਪਾਂਗਾ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਕਹਿਣ ਲੱਗੇ, ਤੁਸੀਂ ਇੱਥੇ ਇੱਕ ਧਰਮਸ਼ਾਲਾ ਬਣਾਓ ਅਤੇ ਸੱਚੀ ਸੁੱਚੀ ਕਿਰਤ ਕਰਿਆ ਕਰੋ ਭਾਈ, ਅਤੇ ਉਹਦੇ ਵਿੱਚ ਬਹਿ ਕੇ ਨਾਮ ਜਪਿਆ ਕਰੋ। ਜਦ ਗੁਰੂ ਜੀ ਵਿਦਾ ਹੋਣ ਲੱਗੇ, ਉੱਥੋਂ ਜਾਣ ਲੱਗੇ, ਤਾਂ ਰਾਖਸ਼ਾਂ ਨੇ ਮਿਲ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਸਾਰੇ ਹੀ ਕਹਿਣ ਲੱਗੇ, ਗੁਰੂ ਜੀ, ਅੱਜ ਤੋਂ ਬਾਅਦ ਅਸੀਂ ਤੁਹਾਡਾ ਨਾਮ ਜਪਾਂਗੇ, ਤੁਹਾਡੇ ਕਹਿਣੇ ਤੇ ਚੱਲਾਂਗੇ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਇੱਕ ਰਾਖਸ਼ ਰਾਜੇ ਦਾ ਉਧਾਰ ਕੀਤਾ ਹੈ ਸੰਗਤ ਜੀਓ। ਸੋ ਆਖੋ ਧੰਨ ਗੁਰੂ ਨਾਨਕ।
ਆਪਾਂ ਸਾਖੀ ਸਰਵਣ ਕਰਨੀ ਹੈ ਇੱਕ ਪੀਰ ਹਮਜ਼ਾ ਗੌਸ ਦੀ, ਜੋ ਬੜਾ ਹੀ ਕ੍ਰੋਧਿਤ ਪੀਰ ਹੈ। ਸੋ ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਕਹੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਸੋ ਆਓ ਸੰਗਤ ਜੀ, ਹੁਣ ਆਪਾਂ ਸਾਖੀ ਸਰਵਣ ਕਰੀਏ ਜੀ। ਇੱਕ ਸਮੇਂ ਉਦਾਸੀ ਦੀ ਗੱਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਦੂਸਰੀ ਉਦਾਸੀ ਤੇ ਜਾਂਦੇ ਸਮੇਂ ਗੁਰੂ ਜੀ ਅੱਜ ਸਿਆਲਕੋਟ ਪੁੱਜੇ ਹਨ। ਉੱਥੇ ਇੱਕ ਪੀਰ ਦਾ ਡੇਰਾ ਸੀ, ਜਿੱਥੇ ਬਹੁਤ ਹੀ ਭੀੜ ਇਕੱਠੀ ਹੋਈ ਸੀ। ਗੁਰੂ ਜੀ ਨੇ ਉੱਥੇ ਨਾਲ ਹੀ ਆਪਣਾ ਆਸਨ ਗ੍ਰਹਿਣ ਕੀਤਾ ਹੈ ਤੇ ਮਰਦਾਨਾ ਜੀ ਨੂੰ ਕਹਿਣ ਲੱਗੇ, ਤੁਸੀਂ ਪਤਾ ਕਰਕੇ ਆਓ, ਇਸ ਜਗ੍ਹਾ ਤੇ ਭੀੜ ਇਕੱਠੀ ਕਿਉਂ ਹੋਈ ਹੈ। ਸੰਗਤ ਜੀਓ, ਜਦ ਮਰਦਾਨਾ ਜੀ ਉੱਥੇ ਜਾ ਕੇ ਪੁੱਛਦੇ ਹਨ ਕਿ ਭਾਈ, ਇਹ ਭੀੜ ਦਾ ਕੀ ਕਾਰਨ ਹੈ, ਤਾਂ ਪਤਾ ਲੱਗਿਆ ਕਿ ਇੱਕ ਹਮਜ਼ਾ ਗੌਸ ਨਾਮ ਦਾ ਪੀਰ ਬੜਾ ਗੁੱਸੇ ਵਿੱਚ ਹੈ ਤੇ ਆਪਣੀਆਂ ਸ਼ਕਤੀਆਂ ਨਾਲ ਇਸ ਪਿੰਡ ਨੂੰ ਸੁਆਹ ਕਰਨ ਦਾ ਹਠ ਕਰੀ ਬੈਠਾ ਹੈ। ਤਾਂ ਇੱਕ ਵਿਅਕਤੀ ਨੇ ਦੱਸਿਆ ਹੈ ਕਿ ਇਹ ਪੀਰ ਕਹਿੰਦਾ ਹੈ, ਇਹ ਸਾਰਾ ਸ਼ਹਿਰ ਝੂਠਿਆਂ ਦਾ ਹੈ ਤੇ ਆਪਣੇ ਇੱਕ ਮੱਟ ਵਿੱਚ ਵੜ ਕੇ ਚਲੀਸਾ ਕਰਕੇ ਇਸ ਪਿੰਡ ਨੂੰ ਸੁਆਹ ਕਰਨਾ ਚਾਹੁੰਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਭਾਈ ਮਰਦਾਨਾ ਜੀ ਵਾਪਸ ਆ ਕੇ ਮਹਾਰਾਜ ਨੂੰ ਸਭ ਕੁਝ ਦੱਸਣ ਲੱਗੇ ਹਨ। ਤੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇਹ ਕਹਿ ਕੇ ਪੀਰ ਦੇ ਪਾਸ ਭੇਜਿਆ ਹੈ, ਐਨੇ ਕ੍ਰੋਧ ਵਿੱਚ ਆ ਕੇ ਸਾਰੇ ਪਿੰਡ ਨੂੰ ਮਾੜਾ ਕਹਿਣਾ ਠੀਕ ਨਹੀਂ ਹੈ ਤੇ ਤੁਸੀਂ ਆਪਣਾ ਹਠ ਤਿਆਗ ਦੇਵੋ। ਉਸ ਵੇਲੇ ਪੀਰ ਦੇ ਚੇਲਿਆਂ ਨੇ ਭਾਈ ਮਰਦਾਨੇ ਨੂੰ ਰਾਹ ਚੋਂ ਹੀ ਮੋੜ ਦਿੱਤਾ, ਪੀਰ ਨੂੰ ਮਿਲਣ ਹੀ ਨਹੀਂ ਦਿੱਤਾ। ਭਾਈ ਮਰਦਾਨਾ ਜੀ ਨੇ ਵਾਪਸ ਆ ਕੇ ਗੁਰੂ ਜੀ ਨੂੰ ਇਸ ਸਾਰੀ ਗੱਲਬਾਤ ਦੱਸਿਆ ਹੈ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਵਾਰ ਫਿਰ ਕਿਹਾ ਹੈ, ਤੁਸੀਂ ਦੁਬਾਰੇ ਜਾਓ। ਉਸ ਤਰ੍ਹਾਂ ਹੀ ਭਾਈ ਮਰਦਾਨਾ ਜੀ ਦੁਬਾਰਾ ਫਿਰ ਗਏ ਹਨ। ਇਸ ਵਾਰ ਉਹਦੇ ਚੇਲਿਆਂ ਨੇ ਥੋੜ੍ਹਾ ਸਖਤੀ ਨਾਲ ਕਿਹਾ ਹੈ ਕਿ ਬਾਬਾ, ਤੈਨੂੰ ਕਿਹਾ ਹੈ ਵਾਪਸ ਮੁੜ ਜਾ, ਸਾਡੇ ਪੀਰ ਜੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਹਨ।
ਉੱਥੋਂ ਭਾਈ ਮਰਦਾਨਾ ਜੀ ਵਾਪਸ ਆ ਕੇ ਗੁਰੂ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ, ਉਹਦੇ ਚੇਲੇ ਪੀਰ ਨੂੰ ਮਿਲਣ ਨਹੀਂ ਦਿੰਦੇ ਹਨ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਇੱਕ ਵਾਰ ਫੇਰ ਜਾਓ ਇਸੇ ਤਰ੍ਹਾਂ ਹੀ। ਜਦੋਂ ਭਾਈ ਮਰਦਾਨਾ ਜੀ ਦੁਬਾਰਾ ਉੱਥੇ ਪਹੁੰਚੇ ਹਨ, ਹੁਣ ਉਹਨਾਂ ਦੇ ਚੇਲਿਆਂ ਨੇ ਥੋੜ੍ਹਾ ਸਖਤੀ ਨਾਲ ਉਹਨਾਂ ਦੇ ਪਿੱਛੇ ਪੈ ਕੇ ਉਹਨਾਂ ਨੂੰ ਬੜਾ ਮੰਦਾ ਚੰਗਾ ਬੋਲਿਆ ਹੈ ਤੇ ਧੱਕੇ ਮਾਰ ਕੇ ਕਹਿ ਦਿੱਤਾ ਕਿ ਤੈਨੂੰ ਇੱਕ ਵਾਰੀ ਕਹਿ ਦਿੱਤਾ ਹੈ ਕਿ ਸਾਡੇ ਪੀਰ ਜੀ ਤੈਨੂੰ ਨਹੀਂ ਮਿਲਣਾ ਚਾਹੁੰਦੇ ਹਨ, ਤੂੰ ਵਾਰ-ਵਾਰ ਆ ਕੇ ਸਾਨੂੰ ਤੰਗ ਨਾ ਕਰ। ਉਸ ਵੇਲੇ ਵਾਪਸ ਆ ਕੇ ਉਹਨੇ ਕਿਹਾ, ਮਹਾਰਾਜ, ਇਸ ਵਾਰ ਤਾਂ ਉਹਦੇ ਚੇਲੇ ਚਪਟੇ ਬਾਹਲੇ ਹੀ ਕ੍ਰੋਧਿਤ ਹੋ ਗਏ ਹਨ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਤਾਂ ਪੀਰ ਦਾ ਗੁੰਬਦ ਫਟ ਗਿਆ। ਗੁਰੂ ਜੀ ਕਹਿਣ ਲੱਗੇ, ਮਰਦਾਨਾ ਜੀ, ਰਬਾਬ ਛੇੜੋ, ਮਾਲਕ ਦੀ ਕਿਰਤੀ ਵਿੱਚ ਜੁੜੀਏ, ਮਾਲਕ ਦੀ ਬਾਣੀ ਗਾਈਏ, ਬਾਣੀ ਆਈ ਹੈ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਨਾ ਸੰਗਤ ਜੀਓ, ਉਸ ਵੇਲੇ ਉਸ ਫਕੀਰ ਦਾ ਜਿਹੜਾ ਮੱਟ ਉਹ ਜਿਹਦੇ ਵਿੱਚ ਬੈਠਾ ਸੀਗਾ, ਉਹ ਇੱਕਦਮ ਫਟ ਗਿਆ ਹੈ। ਸੂਰਜ ਦੀਆਂ ਕਿਰਨਾਂ ਉਹਦੇ ਅੰਦਰ ਪ੍ਰਵੇਸ਼ ਕਰ ਗਈਆਂ ਹਨ ਤੇ ਬੜੇ ਹੀ ਗੁੱਸੇ ਵਿੱਚ ਉਹ ਫਕੀਰ ਆਪਣੇ ਉਸ ਮੱਠ ਵਿੱਚੋਂ ਬਾਹਰ ਨਿਕਲ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰਾ ਚਲੀਸਾ ਭੰਗ ਕਰਕੇ ਚੰਗਾ ਨਹੀਂ ਕੀਤਾ। ਇਹ ਤਾਂ ਸਾਰਾ ਝੂਠਿਆਂ ਦਾ ਸ਼ਹਿਰ ਹੈ ਮਹਾਰਾਜ, ਇਸ ਲਈ ਮੈਂ ਇਸ ਨੂੰ ਗਰਕ ਕਰਨਾ ਚਾਹੁੰਦਾ ਸੀ। ਇਹ ਸ਼ਹਿਰ ਇੱਕ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀ। ਪੀਰ ਜੀ ਗੁਰੂ ਜੀ ਨੂੰ ਦੱਸਣ ਲੱਗੇ ਹਨ ਕਿ ਇੱਕ ਇਸ ਸ਼ਹਿਰ ਵਿੱਚ ਇੱਕ ਵਿਅਕਤੀ ਨੇ ਸਾਡੇ ਕੋਲੋਂ ਖੁਦਾ ਅੱਗੇ ਬੇਨਤੀ ਕਰਵਾ ਕੇ ਉਸ ਨੂੰ ਇੱਕ ਪੁੱਤਰ ਦੀ ਦਾਤ ਮੰਗੀ ਸੀ ਤੇ ਉਹਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਪੁੱਤਰ ਦਵਾ ਦਿਓ ਖੁਦਾ ਕੋਲੋਂ। ਤੇ ਮੈਂ ਉਸ ਸੇਠ ਨੂੰ ਕਿਹਾ ਸੀਗਾ ਕਿ ਅਸੀਂ ਤੈਨੂੰ ਦੋ ਪੁੱਤਰ ਬਖਸ਼ਾਂਗੇ, ਪਰ ਤੂੰ ਇੱਕ ਪੁੱਤਰ ਸਾਨੂੰ ਦੇ ਦੇਵੀਂ। ਉਹ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀਗਾ। ਮੈਂ ਤਾਂ ਖੁਦਾ ਪਾਸੋਂ ਉਸ ਨੂੰ ਪੁੱਤਰ ਲੈ ਦਿੱਤਾ ਸੀ, ਪਰ ਉਹ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਗਿਆ ਮਹਾਰਾਜ। ਸਾਰਾ ਸ਼ਹਿਰ ਹੀ ਉਸ ਨਾਲ ਹਮਦਰਦੀ ਕਰਦਾ ਹੈ, ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ ਹੈ। ਗੁਰੂ ਜੀ ਨੇ ਪੀਰ ਨੂੰ ਆਖਿਆ ਕਿ ਆਪਾਂ ਹੁਣੇ ਹੀ ਸਾਰੇ ਮਾਮਲੇ ਦੀ ਜਾਂਚ ਕਰ ਲੈਂਦੇ ਹਾਂ।
ਗੁਰੂ ਜੀ ਨੇ ਭਾਈ ਮਰਦਾਨੇ ਨੂੰ 2 ਪੈਸੇ ਦੇ ਕੇ ਆਖਿਆ ਹੈ ਕਿ ਤੁਸੀਂ ਬਾਜ਼ਾਰ ਵਿੱਚੋਂ, ਇਸ ਪਿੰਡ ਵਿੱਚੋਂ 2 ਪੈਸੇ ਦਾ ਸਮਾਨ ਲੈ ਕੇ ਆਓ। 1 ਪੈਸੇ ਦਾ ਝੂਠ ਲੈ ਕੇ ਆਉਣਾ ਹੈ ਤੇ 1 ਪੈਸੇ ਦਾ ਸੱਚ ਖਰੀਦ ਕੇ ਲਿਆਵੋ। ਭਾਈ ਮਰਦਾਨਾ ਜੀ ਉਸ ਨਗਰ ਵੱਲ ਚੱਲ ਪਏ ਹਨ। ਹਰ ਥਾਂ ਤੇ, ਹਰ ਦੁਕਾਨ ਤੇ ਪੁੱਛਦੇ ਹਨ ਕਿ ਭਾਈ, 1 ਪੈਸੇ ਦਾ ਝੂਠ ਦੇ ਦੇਵੋ, 1 ਪੈਸੇ ਦਾ ਸੱਚ ਦੇ ਦੇਵੋ। ਇਸ ਤਰ੍ਹਾਂ ਕਈ ਸਮਾਂ, ਕਈ ਟਾਈਮ ਘੁੰਮਦੇ ਘੁੰਮਦੇ ਇੱਕ ਦੁਕਾਨਦਾਰ ਭਾਈ ਮਰਦਾਨੇ ਨੂੰ ਸੁਆਦੀ ਸਮਝ ਕੇ ਟਰਕਾਈ ਆਵੇ ਤਾਂ ਅੱਗੇ ਤੋਰੀ ਜਾਵੇ। ਆਖਰ ਵਿੱਚ ਭਾਈ ਮਰਦਾਨਾ ਜੀ ਇੱਕ ਖੱਤਰੀ ਮੂਲ ਚੰਦ ਦੀ ਦੁਕਾਨ ਉੱਤੇ ਪਹੁੰਚ ਗਏ। ਉਸ ਦੁਕਾਨਦਾਰ ਨੇ ਪੁੱਛਿਆ ਕਿ ਭਾਈ, ਤੂੰ ਕੀ ਮੰਗਦਾ ਹੈ? ਤੂੰ ਕਿਉਂ, ਕਾਹਦਾ ਹੋਕਾ ਦੇ ਰਿਹਾ ਹੈ? ਉਹ ਕਹਿਣ ਲੱਗਾ, ਮੇਰੇ ਗੁਰੂ ਨੇ ਮੇਰੇ ਕੋਲੋਂ 1 ਪੈਸੇ ਦਾ ਸੱਚ ਤੇ 1 ਪੈਸੇ ਦਾ ਝੂਠ ਖਰੀਦਣ ਵਾਸਤੇ ਭੇਜਿਆ ਹੈ। ਉਹ ਕਹਿਣ ਲੱਗਾ, ਲਿਆ ਭਾਈ, ਤੂੰ ਤੇਰੇ ਪੈਸੇ ਮੈਨੂੰ ਦੇ ਤੇ ਤੈਨੂੰ ਸੌਦਾ ਮੈਂ ਦਿੰਨਾ ਹਾਂ। ਉਸ ਖੱਤਰੀ ਮੂਲ ਚੰਦ ਨੇ ਦੁਕਾਨ ਦੇ ਉੱਤੇ ਆਪਣਾ, ਉਸ ਦੁਕਾਨ ਵਿੱਚੋਂ ਇੱਕ ਕਾਪੀ ਦਾ ਪੰਨਾ ਲੈ ਕੇ, ਟੁਕੜਾ ਲੈ ਕੇ ਉਹਦੇ ਉੱਤੇ ਲਿਖ ਦਿੱਤਾ ਹੈ ਕਿ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਮਰਦਾਨੇ ਨੇ ਉਹ ਪਰਚੀ ਗੁਰੂ ਜੀ ਦੇ ਕੋਲੇ ਲਿਆ ਕੇ ਰੱਖ ਦਿੱਤੀ। ਗੁਰੂ ਜੀ ਨੇ ਉਹ ਪਰਚੀ ਪੀਰ ਜੀ ਨੂੰ ਦਿਖਾਈ ਅਤੇ ਆਖਿਆ ਕਿ ਇਸ ਸ਼ਹਿਰ ਵਿੱਚ ਸੱਚੇ ਲੋਕ ਵੀ ਵਸਦੇ ਹਨ, ਇਸ ਲਈ ਸ਼ਹਿਰ ਨੂੰ ਗਰਕ ਕਰਨਾ ਠੀਕ ਨਹੀਂ ਹੈ। ਗੁਰੂ ਜੀ ਨੇ ਮੂਲ ਚੰਦ ਨੂੰ ਪੀਰ ਦੇ ਡੇਰੇ ਬੁਲਾ ਲਿਆ ਤੇ ਉਸ ਨੂੰ ਆਖਿਆ ਕਿ ਤੂੰ ਪਰਚੀ ਤੇ ਲਿਖਿਆ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ? ਕਹਿੰਦਾ, ਹਾਂ ਮਹਾਰਾਜ। ਤਾਂ ਇਸ ਗੱਲ ਦਾ ਯਕੀਨ ਹੈ ਤਾਂ ਤੂੰ ਘਰ-ਬਾਰ ਆਪਣੇ ਪੁੱਤਰਾਂ ਦੇ ਹਵਾਲੇ ਕਰਕੇ ਪੀਰ ਦੀ ਸੇਵਾ ਵਿੱਚ ਆ। ਮੂਲ ਚੰਦ ਨੇ ਇੰਜ ਕਰਨਾ ਮੰਨ ਲਿਆ ਅਤੇ ਆਪਣਾ ਸਭ ਕੁਝ ਛੱਡ ਕੇ ਉਸ ਪੀਰ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਪੀਰ ਜੀ ਨੇ ਗੁਰੂ ਜੀ ਦੀ ਸਿੱਖਿਆ ਲਈ ਤੇ ਧੰਨਵਾਦ ਕੀਤਾ। ਇਹ ਵੇਖ ਕੇ ਪੀਰ ਬਹੁਤ ਖੁਸ਼ ਹੋਇਆ ਤੇ ਉਸ ਦਾ ਸਾਰਾ ਗੁੱਸਾ ਠੰਡਾ ਹੋ ਗਿਆ। ਸ਼ਹਿਰ ਵਾਲੇ ਪੀਰ ਨੂੰ ਖੁਸ਼ ਵੇਖ ਕੇ ਬੇਫਿਕਰ ਹੋ ਕੇ ਆਪਣੇ ਆਪਣੇ ਘਰਾਂ ਵੱਲ ਚਲੇ ਗਏ। ਗੁਰੂ ਜੀ ਨੇ ਪੀਰ ਨੂੰ ਸਮਝਾਇਆ, ਖੁਦਾ ਦਾ ਬਹੁਤ ਬੇਅੰਤ ਹੈ, ਖੁਦਾ ਬੜਾ ਹੀ ਵੱਡਾ ਹੈ, ਉਸ ਅੱਗੇ ਸ਼ਹਿਰ ਨੂੰ ਗਰਕ ਕਰਨ ਦੀ ਪ੍ਰਾਰਥਨਾ ਕਰਨੀ ਉਚਿਤ ਨਹੀਂ ਹੈ, ਕਿਸੇ ਨੂੰ ਵੀ ਸ਼ੋਭਿਤ ਨਹੀਂ ਹੈ। ਤੁਸੀਂ ਤਾਂ ਧਾਰਮਿਕ ਵਿਅਕਤੀ ਹੋ। ਪੀਰਾਂ ਫਕੀਰਾਂ ਦਾ ਕੰਮ ਹੈ ਰੱਬ ਦੀ ਰਜ਼ਾ ਵਿੱਚ ਰਹਿਣਾ ਅਤੇ ਸਰਬੱਤ ਦਾ ਭਲਾ ਮੰਗਣਾ। ਖੁਦਾ ਬੜਾ ਬੇਅੰਤ ਹੈ ਅਤੇ ਉਸ ਨਾਲ ਟੱਕਰ ਲੈਣੀ ਸ਼ੋਭਦੀ ਨਹੀਂ ਹੈ ਆਪਾਂ ਨੂੰ। ਪੀਰ ਫਕੀਰ ਨੂੰ ਤਾਂ ਕਿਸੇ ਦਾ ਬੁਰਾ ਕਰਨ ਦਾ ਸੁਪਨੇ ਵਿੱਚ ਵੀ ਕੋਈ ਖਿਆਲ ਨਹੀਂ ਆਉਣਾ ਚਾਹੀਦਾ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਪੀਰ ਦੀ ਦਿਸ਼ਾ ਬਦਲ ਗਈ। ਤੇ ਉਸ ਵੇਲੇ ਪੀਰ ਨੇ ਪੀਰ ਹਮਜ਼ਾ ਗੌਸ ਨੂੰ ਰੱਬੀ ਗਿਆਨ ਦੇ ਕੇ ਗੁਰੂ ਜੀ ਅੱਗੇ ਚਲੇ ਗਏ। ਸਿਆਲਕੋਟ ਪਹੁੰਚ ਕੇ ਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੇ ਥੋੜ੍ਹੀ ਦੂਰ ਤੇ ਇੱਕ ਪ੍ਰਸਿੱਧ ਕਰਾਮਾਤੀ ਰਹਿੰਦਾ ਹੈ, ਜਿਸ ਦਾ ਨਾਮ ਮੀਆਂ ਮਿੱਠੇ ਸ਼ਾਹ ਹੈ। ਗੁਰੂ ਜੀ ਨੂੰ ਇਹ ਵੀ ਪਤਾ ਲੱਗਾ ਹੈ ਕਿ ਉਸ ਨੇ ਆਪਣੀਆਂ ਕਰਾਮਾਤਾਂ ਉੱਤੇ ਬਹੁਤ ਹੰਕਾਰ ਹੈ ਅਤੇ ਉਹ ਉਹਨਾਂ ਨਾਲ, ਕਈ ਹਿੰਦੂਆਂ ਨਾਲ ਆਪਣਾ ਟਾਕਰਾ ਕਰ ਚੁੱਕਿਆ ਹੈ ਤੇ ਆਪਣੇ ਆਪ ਨੂੰ ਬੜਾ ਹੀ ਸ਼ਕਤੀਸ਼ਾਲੀ ਪੀਰ ਸਮਝਦਾ ਹੈ। ਉਸਨੇ ਗੁਰੂ ਜੀ ਬਾਰੇ ਵੀ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਵੀ ਆਪਣੇ ਇਸਲਾਮ ਵਿੱਚ ਸ਼ਾਮਲ ਕੀਤਾ ਜਾਵੇ। ਜਿੱਥੇ ਗੁਰੂ ਜੀ ਦੀ ਹਮਜ਼ਾ ਗੌਸ ਦਾ ਚਲੀਆ ਚਲੀਸਾ ਤੋੜ ਕੇ ਉੱਥੋਂ ਵਾਪਸ ਆਏ ਸਨ, ਉਸ ਵੇਲੇ ਉਸ ਪੀਰ ਨੇ ਗੁਰੂ ਜੀ ਦੀ ਮਹਿਮਾ ਸੁਣੀ ਸੀ ਤੇ ਉਸ ਤੋਂ ਬਾਅਦ ਮੀਆਂ ਮਿੱਠੇ ਸ਼ਾਹ ਨੂੰ ਇਸ ਗੱਲ ਦਾ ਸਾੜਾ ਸੀ ਕਿ ਮੁਸਲਮਾਨ ਫਕੀਰ ਹਿੰਦੂ ਫਕੀਰ ਦੇ ਅੱਗੇ ਕਿਵੇਂ ਝੁਕ ਗਿਆ। ਗੁਰੂ ਜੀ ਨੇ ਇੱਕ ਬਾਗ ਵਿੱਚ ਡੇਰਾ ਲਾਇਆ ਹੋਇਆ ਸੀ ਅਤੇ ਗੁਰੂ ਜੀ ਆਲੇ ਦੁਆਲੇ ਬਹੁਤ ਸਾਰੇ ਲੋਕ ਜੁੜੇ ਹੋਏ ਸਨ। ਉਸ ਵੇਲੇ ਮੀਆਂ ਮਿੱਠੇ ਸ਼ਾਹ ਵੀ ਉੱਥੇ ਪਹੁੰਚ ਗਿਆ ਤੇ ਗੁਰੂ ਜੀ ਨਾਲ ਗੋਸ਼ਟੀ ਕਰਨ ਲੱਗਾ, ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਵੇਖ ਕੇ ਠੰਡ ਵਰਤ ਗਿਆ। ਗੁਰੂ ਜੀ ਦਾ ਨੂਰ ਵੇਖ ਕੇ ਆਪਣੇ ਅੰਦਰ ਠੰਡ ਦਾ, ਫਿਰ ਵੀ ਉਹ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਕਿਹੜੇ ਦੇਵੀ ਦੇਵਤੇ ਨੂੰ ਮੰਨਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮੈਂ ਇੱਕ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਮੰਨਦਾ। ਮਿੱਠੇ ਸ਼ਾਹ ਨੇ ਕਿਹਾ ਕਿ ਭਾਵੇਂ ਤੁਸੀਂ ਇੱਕ ਰੱਬ ਨੂੰ ਹੀ ਮੰਨਦੇ ਹੋ, ਪਰ ਉਸ ਨੂੰ ਪ੍ਰਾਪਤ ਕਰਨ ਲਈ ਰਸੂਲ ਦੀ ਲੋੜ ਹੈ, ਅਸੂਲ ਦੀ ਲੋੜ ਪੈਂਦੀ ਹੈ। ਗੁਰੂ ਜੀ ਨੇ ਜਵਾਬ ਦਿੱਤਾ ਕਿ ਰੱਬ ਨੂੰ ਪਾਉਣ ਵਾਸਤੇ ਕਿਸੇ ਵਿਚੋਲੇ ਦੀ ਲੋੜ ਨਹੀਂ ਹੈ।
ਰੱਬ ਨੂੰ ਪਾਉਣ ਵਾਸਤੇ ਸਿਰਫ ਉਸ ਦਾ ਇੱਕ ਮਨ ਟਿਕ ਚਿੱਤ ਹੋ ਕੇ ਸਿਮਰਨ ਕਰਨ ਦੀ ਲੋੜ ਹੈ। ਜਿੱਥੇ ਮੁਸਲਮਾਨਾਂ ਦਾ ਇੱਕ ਰਸੂਲ ਹੈ, ਉੱਥੇ ਹਿੰਦੂਆਂ ਦਾ ਕਈ ਦੇਵੀ ਦੇਵਤੇ ਹਨ ਜੋ ਰਸੂਲ ਦੀ ਭੂਮਿਕਾ ਨਿਭਾਉਂਦੇ ਹਨ, ਪਰ ਰੱਬ ਕੇਵਲ ਉਹਨਾਂ ਨੂੰ ਹੀ ਮਿਲਦਾ ਹੈ ਜੋ ਉਸ ਨਾਲ ਜੁੜੇ ਰਹਿੰਦੇ ਹਨ। ਗੁਰੂ ਜੀ ਦੀਆਂ ਇਹ ਗੱਲਾਂ ਸੁਣ ਕੇ ਮੀਆਂ ਮਿੱਠੇ ਸ਼ਾਹ ਲਾਜਵਾਬ ਹੋ ਗਿਆ, ਪਰ ਫਿਰ ਵੀ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਕਿਆਮਤ ਵਾਲੇ ਦਿਨ ਧਰਤੀ ਦੇ ਹਵਾਲੇ ਕੀਤੀਆਂ ਰੂਹਾਂ ਨੂੰ ਉੱਠ ਖੜ੍ਹੀਆਂ ਹੋਣਗੀਆਂ ਅਤੇ ਬਹਿਸ਼ਤ ਵਿੱਚ ਚਲੀਆਂ ਜਾਣਗੀਆਂ, ਪਰ ਹਿੰਦੂਆਂ ਦੀਆਂ ਮ੍ਰਿਤਕ ਦੇਹਾਂ ਤਾਂ ਸਾੜੀਆਂ ਜਾਂਦੀਆਂ ਹਨ, ਉਹਨਾਂ ਵਿਚਾਰਿਆਂ ਦਾ ਕੀ ਕੁਝ ਬਣ ਸਕਦਾ ਹੈ? ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮ੍ਰਿਤਕ ਦੇਹ ਤਾਂ ਮਿੱਟੀ ਹੁੰਦੀ ਹੈ, ਭਾਵੇਂ ਉਸ ਨੂੰ ਅੱਗ ਦੇ ਹਵਾਲੇ ਕਰ ਦਿਓ, ਭਾਵੇਂ ਉਸ ਨੂੰ ਧਰਤੀ ਦੇ ਹਵਾਲੇ ਕਰ ਦਿਓ, ਇਸ ਵਿੱਚ ਕੋਈ ਫਰਕ ਨਹੀਂ ਹੁੰਦਾ। ਮਰਨ ਉਪਰੰਤ ਤਾਂ ਆਦਮੀ ਦੇ ਕੀਤੇ ਹੋਏ ਚੰਗੇ ਜਾਂ ਮਾੜੇ ਕਰਮਾਂ ਨਾਲ ਹੀ, ਮਾੜੇ ਕਰਮ ਉਸ ਦੇ ਨਾਲ ਹੀ ਜਾਂਦੇ ਹਨ, ਚੰਗੇ ਮਾੜੇ ਕਰਮ। ਕੋਈ ਹਿੰਦੂ ਹੋਵੇ ਜਾਂ ਮੁਸਲਮਾਨ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਉਸ ਵੇਲੇ ਮੀਆਂ ਮਿੱਠੇ ਸ਼ਾਹ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਆਪਣਾ ਸਾਰਾ ਹੰਕਾਰ ਛੱਡ ਕੇ ਗੁਰੂ ਜੀ ਦੇ ਚਰਨਾਂ ਵਿੱਚ ਲੱਗ ਕੇ ਗੁਰੂ ਜੀ ਦਾ ਸਿੱਖ ਬਣ ਗਿਆ।